ਸਤਿ ਸ਼੍ਰੀ ਅਕਾਲ ਜੀ, Ardaas boutique Bathinda ਤੇ ਤੁਹਾਡਾ ਸਵਾਗਤ ਹੈ। ਅੱਜ ਮੈਂ ਭੈਣਾਂ ਲਈ ਲੈ ਕੇ ਆਈ ਹਾਂ ਬਹੁਤ ਹੀ ਸੋਹਣੇ ਮੈਚਿੰਗ ਸੂਟ, ਜਿਹੜੇ ਕਿ ਬਹੁਤ ਸੋਹਣੇ ਸਟੱਫ ਦੇ ਰਹਿਣਗੇ ਪਾਰਟੀ ਵੇਅਰ ਵਾਂਗੂ। ਤੇ ਦੁਪੱਟਾ ਸੂਟ ਵੀ ਲੈ ਕੇ ਆਈ ਹਾਂ ਜੀ ਟੈਬੀ ਲਾਈਨਿੰਗ ਦੇ ਵਿੱਚ, ਜਿਹੜੀ ਕਿ ਬਹੁਤ ਹੀ ਗੁੱਡ ਕੁਆਲਿਟੀ ਦੀ ਰਹੂਗੀ। ਕੱਪੜਾ ਜਿਹੜਾ ਆਪਾਂ ਓਰੀਜਨਲ ਲੈਂਦੇ ਹਾਂ ਜੀ ਹਰੇਕ ਬ੍ਰਾਂਡ ਦਾ। ਬਾਕੀ ਮੇਰੀ ਹੁਣ ਤੱਕ ਤੁਸੀਂ ਇੰਨੀ ਜ਼ਿਆਦਾ ਸਪੋਰਟ ਕਰ ਰਹੇ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਮੇਰੇ ਚੈਨਲ ਨੂੰ ਨਵੇਂ ਵੇਖ ਰਹੇ ਹੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਮੇਰੇ ਦਿੱਤੇ ਗਏ WhatsApp number ਤੇ ਸਕਰੀਨਸ਼ਾਟ ਭੇਜ ਦਿਓ, ਤਾਂ ਜੋ ਜਿਹੜਾ ਮੈਂ ਲੱਕੀ ਡਰਾ ਰੱਖਿਆ ਹੋਇਆ ਪੱਚੀ ਸੌ ਸਬਸਕ੍ਰਾਈਬਰ ਪੂਰੇ ਹੋਣ ਤੇ, ਉਹਦੇ ਵਿੱਚ ਤੁਹਾਡਾ ਨਾਮ ਹੈ ਜਿਹੜਾ ਸ਼ਾਮਲ ਕਰ ਸਕਾਂ। ਬਾਕੀ ਮੇਰੀ ਭੈਣਾਂ ਨੂੰ ਰਿਕੁਐਸਟ ਹੈ ਕਿ ਤੁਸੀਂ ਮੇਰੀ ਵੀਡੀਓ ਨੂੰ ਸ਼ੇਅਰ ਅੱਗੇ ਕਰ ਦਿਆ ਕਰੋ ਜ਼ਰੂਰ ਜੀ, ਤੇ ਤਾਂ ਕਿ ਹੋਰ ਭੈਣਾਂ ਤੱਕ ਵੀ ਮੇਰੇ ਸੂਟ ਆ ਜਿਹੜੇ ਪਹੁੰਚ ਜਾਣ, ਵੀਡੀਓ ਪਹੁੰਚ ਜੇ। ਤੇ ਬਾਕੀ ਜਿਹੜੀਆਂ ਭੈਣਾਂ ਮੇਰੇ ਤੋਂ ਸੂਟ ਮੰਗਵਾ ਰਹੀਆਂ ਤੇ ਉਹਨਾਂ ਨੂੰ ਫੈਬਰਿਕ, ਕਲਰ, ਪ੍ਰਿੰਟ ਬਹੁਤ ਹੀ ਜੱਚ ਰਹੇ ਆ। ਜਿਨ੍ਹਾਂ ਨੇ ਵਰਕ ਵਾਲੇ ਮੰਗਾਏ ਆ, ਉਹਨਾਂ ਨੂੰ ਵਰਕ ਵੀ ਬਹੁਤ ਸੋਹਣਾ ਲੱਗਿਆ ਤੇ ਮੇਰਾ ਧੰਨਵਾਦ ਕਰਦੀਆਂ। ਤੇ ਮੈਂ ਵੀ ਜੀ ਤੁਹਾਡਾ ਇਸ ਵੀਡੀਓ ਰਾਹੀਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਹੜੇ ਤੁਸੀਂ ਮੇਰਾ ਇੰਨਾ ਹੌਸਲਾ ਵਧਾ ਰਹੇ ਹੋ, ਮੇਰੇ ਫੈਬਰਿਕ ਨੂੰ ਸਲਾਹ ਰਹੇ ਹੋ। ਲਓ ਜੀ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਅੱਜ ਦੀ ਸੋਹਣੇ ਸੋਹਣੇ ਸੂਟਾਂ ਦੇ ਨਾਲ। ਅੱਜ ਦੀ ਵੀਡੀਓ ਦਾ ਜਿਹੜਾ ਪਹਿਲਾ ਸੂਟ ਹੈ, ਬਹੁਤ ਹੀ ਜ਼ਿਆਦਾ ਸੋਹਣਾ ਹੈ, ਟੈਬੀ ਲਾਈਨਿੰਗ ਦੇ ਵਿੱਚ, ਜਿਹੜਾ ਕਿ ਗੁੱਡ ਕੁਆਲਿਟੀ ਦੀ ਟੈਬੀ ਲਾਈਨਿੰਗ ਆਏਗੀ। ਕਲਰ ਪ੍ਰਿੰਟ ਤੁਹਾਨੂੰ ਦਿਸ ਹੀ ਰਿਹਾ, ਜਿਹੜਾ ਬਹੁਤ ਹੀ ਜ਼ਿਆਦਾ ਸੋਹਣਾ ਕਲਰ ਪ੍ਰਿੰਟ ਹੈ ਜੀ ਇਹਦਾ। ਇਹ ਤੁਸੀਂ ਆਲ ਓਵਰ ਵੀ ਪਾ ਸਕਦੇ ਹੋ, ਸਾਰੇ ਤੇ ਲਾਈਨਿੰਗ ਲੱਗੇਗੀ। ਤੇ ਜੇ ਤੁਸੀਂ ਮੈਚਿੰਗ ਸ਼ਰਟ ਨਾਲ ਬਣਵਾਉਣਾ ਹੈ ਮੈਚਿੰਗ ਬਾਟਮ ਨਾਲ, ਤਾਂ ਤੁਸੀਂ ਮੈਚਿੰਗ ਬਾਟਮ ਨਾਲ ਵੀ ਲੈ ਸਕਦੇ ਹੋ। ਦੇਖੋ, ਇਹਦੇ ਨਾਲ ਪਿੰਕ ਵੀ ਲੱਗ ਸਕਦੀ ਹੈ, ਆਫ ਵਾਈਟ ਵੀ, ਬਲੂ ਵੀ, ਫਰੋਜ਼ੀ ਵੀ, ਜਿਹੜੀਆਂ ਕਿ ਬਹੁਤ ਹੀ ਜ਼ਿਆਦਾ ਜਚਣਗੀਆਂ। ਆਪਾਂ ਨਾਲ ਨਾਲ ਤੁਹਾਨੂੰ ਦਿਖਾ ਵੀ ਦੇਵਾਂਗੇ। ਪਹਿਲਾਂ ਤੁਹਾਨੂੰ ਮੋਹਰ ਦਿਖਾ ਦਈਏ ਜੀ, ਚਨਾਰ ਬ੍ਰਾਂਡ ਦੀ ਲੱਗੀ ਹੋਈ ਟੈਬੀ ਲਾਈਨਿੰਗ ਦੇ ਵਿੱਚ, ਜਿਹੜੀ ਕਿ ਥੋੜਾ ਥੋੜਾ ਡਿਫਰੈਂਸ ਛੱਡ ਕੇ ਲੱਗੀ ਹੁੰਦੀ ਹੈ। ਕਿਸੇ ਵੀ ਫੈਬਰਿਕ ਦੀ ਪਹਿਚਾਣ ਉਹਦੀ ਮੋਹਰ ਹੀ ਹੁੰਦੀ ਹੈ ਜੀ, ਜਿਹੜਾ ਵਧੀਆ ਗੁੱਡ ਕੁਆਲਿਟੀ ਦਾ ਹੁੰਦਾ। ਵੈਸੇ ਤਾਂ ਜਿਹੜਾ ਓਰੀਜਨਲ ਦੇ ਵਿੱਚ ਜਿਹੜੇ ਕਲਰ ਪ੍ਰਿੰਟ ਆਉਂਦੇ ਆ ਜੀ, ਉਹ ਫਿਰ ਕਾਪੀ ਦੇ ਵਿੱਚ ਉਹੋ ਜਿਹੇ ਨਹੀਂ ਹੁੰਦੇ। ਜਿਹੜੀ ਸੋਹਣੀ ਜਿਹੀ ਕਲਰ ਪ੍ਰਿੰਟਿੰਗ ਹੁੰਦੀ ਆ, ਉਹ ਓਰੀਜਨਲ ਦੇ ਵਿੱਚ ਹੀ ਆਉਂਦੀ ਹੈ। ਦੇਖੋ, ਇੱਕ ਤਾਂ ਇਹ ਆਫ ਵਾਈਟ ਨਾਲ ਵੀ ਸੋਹਣਾ ਲੱਗੇਗਾ, ਕਿਉਂਕਿ ਆਫ ਵਾਈਟ ਨਾਲ ਤਾਂ ਹਰ ਇੱਕ ਕਲਰ ਸੋਹਣਾ ਲੱਗਦਾ ਹੀ ਹੈ ਜੀ। ਬਹੁਤ ਹੀ ਜੱਚ ਰਿਹਾ। ਜੇ ਤੁਸੀਂ ਕੰਮ ਵਗੈਰਾ ਕਹੋਗੇ ਬਾਟਮ ਤੇ, ਉਹ ਅਸੀਂ ਤੁਹਾਡੀ ਪਸੰਦ ਦੇ ਅਨੁਸਾਰ ਕਰਾਵਾਂਗੇ। ਦੁਪੱਟਾ ਟੈਬੀ ਲਾਈਨਿੰਗ, ਟਾਈ ਐਂਡ ਡਾਈ ਦਾ ਹੋ ਕੇ, ਬਲੂ ਦੇ ਵਿੱਚ ਸਾਰੇ ਕਲਰ, ਦੋ ਕਲਰ ਪਿੰਕ ਵਗੈਰਾ ਪੈ ਕੇ ਬਹੁਤ ਜ਼ਿਆਦਾ ਸੋਹਣਾ ਇਹ ਸੂਟ ਹੈ ਜਿਹੜਾ ਰੈਡੀ ਹੋਊਗਾ ਜੀ ਬਣ ਕੇ। ਤੇ ਨਾਲ ਇੱਕ ਆਪਸ਼ਨ ਆਪਾਂ ਹੋਰ ਦਿੱਤੀ ਹੈ ਜੀ ਫਰੋਜ਼ੀ ਦੀ। ਆ ਵੇਖੋ, ਫਰੋਜ਼ੀ ਨਾਲ ਵੀ ਬਹੁਤ ਹੀ ਜੱਚ ਰਿਹਾ।
ਤੇ ਪਿੰਕ ਨਾਲ ਵੀ ਜਚੂਗਾ ਜੀ, ਕਈਆਂ ਦੇ ਪਿੰਕ ਪਸੰਦ ਹੁੰਦਾ ਹੈ ਕਲਰ, ਪਿੰਕ ਨਾਲ ਬਹੁਤ ਸੋਹਣੀ ਲੱਗਣੀ ਹੈ ਜੇ ਪਿੰਕ ਬਾਟਮ ਹੋਈ। ਤੇ ਜੇ ਤੁਸੀਂ ਕੰਮ ਵਗੈਰਾ ਕਰਵਾ ਲਓਗੇ, ਸਾਨੂੰ ਆਰਡਰ ਕਰ ਦਿਓਗੇ ਤਾਂ ਬਹੁਤ ਹੀ ਜ਼ਿਆਦਾ ਜਚਣਾ ਸੂਟ। ਜਿੰਨੇ ਦਾ ਇਹ ਸੂਟ ਪਊਗਾ ਜੀ, ਇਹ ਆਲ ਓਵਰ ਲਾਉਂਗੇ ਤੇਈ ਸੌ ਨੱਬੇ ਰੁਪਏ ਦਾ, ਜੇ ਤੁਸੀਂ ਮੈਚਿੰਗ ਲਾਉਂਗੇ ਤਾਂ ਤਿੰਨ ਸੌ ਰੁਪਇਆ ਘੱਟ ਜੂਗਾ। ਤੇ ਪਰ ਜੇ ਤੁਸੀਂ ਕੰਮ ਵਗੈਰਾ ਕਹੋਗੇ ਉਹਦੇ ਐਕਸਟਰਾ ਰਹਿਣਗੇ ਜੀ, ਪਰ ਸੂਟ ਬਹੁਤ ਸੋਹਣਾ ਤਿਆਰ ਹੋਣਾ। ਵੀਡੀਓ ਦਾ ਜਿਹੜਾ ਅਗਲਾ ਸੂਟ ਹੈ, ਬਹੁਤ ਹੀ ਸੋਹਣਾ ਬਲੈਕ ਦੇ ਵਿੱਚ ਪ੍ਰਿੰਟਿੰਗ ਹੈ, ਜਿਹੜਾ ਕਿ ਅਸੀਂ ਭੈਣਾਂ ਦੀ ਡਿਮਾਂਡ ਤੇ ਦੁਬਾਰਾ ਲੈ ਕੇ ਆਏ ਹਾਂ ਜੀ। ਹੁਣ ਵੀ ਸਾਨੂੰ ਦੋ ਸ਼ਰਟ ਹੀ ਮਿਲੀਆਂ ਇਹਦੀਆਂ, ਤੇ ਜੇ ਡਿਮਾਂਡ ਬਹੁਤ ਸੀਗੀ ਜੀ, ਬਾਹਲੀਆਂ ਭੈਣਾਂ ਦੇ ਸਕਰੀਨਸ਼ਾਟ ਆਏ ਹੋਏ ਸੀ। ਪਲੀਜ਼ ਜਿਹਦੀ ਪੇਮੈਂਟ ਪਹਿਲਾਂ ਆ ਗਈ, ਅਸੀਂ ਉਸੇ ਨੂੰ ਇਹ ਸੂਟ ਆ ਜਿਹੜੇ ਦੇ ਦਿਆਂਗੇ। ਇਹਦੇ ਨਾਲ ਇਸ ਵਾਰ ਅਸੀਂ ਆਪਸ਼ਨ ਰੱਖੀ ਹੋਈ ਹੈ ਦੋ ਤਿੰਨ ਮੈਚਿੰਗ ਦੇ ਵਿੱਚ। ਜਿਹੜਾ ਇਹਦਾ ਸਟੱਫ ਹੈ ਜੀ, ਉਹ ਸ਼ਿਮਰ ਜਾਰਜੱਟ ਰਹੇਗਾ, ਜਿਹੜਾ ਕਿ ਸੌਫਟ ਬਹੁਤ ਹੈ ਤੇ ਬਹੁਤ ਹੀ ਸੋਹਣਾ ਹੈ। ਸੂਟ ਬਣ ਕੇ ਤਿਆਰ ਬਹੁਤ ਹੀ ਜ਼ਿਆਦਾ ਸੋਹਣਾ ਹੋਣਾ ਜੀ ਇਹ। ਤੇ ਇੱਕ ਤਾਂ ਆਪਾਂ ਇਹਦੇ ਨਾਲ ਰੱਖੀ ਹੈ ਜੀ ਮੈਚਿੰਗ ਬਲੈਕ ਦੀ, ਪਹਿਲਾਂ ਵੀ ਬਲੈਕ ਦੀ ਰੱਖੀ ਸੀ ਆਪਣਾ, ਪਹਿਲਾਂ ਬਲੈਕ ਨਾਲ ਵੀ ਗਿਆ ਇਹ ਗਏ ਆ ਇਹ ਸੂਟ, ਕਰੀਮ ਨਾਲ ਵੀ ਗਏ ਆ। ਦੂਸਰੀ ਆਪਸ਼ਨ ਅਸੀਂ ਰੱਖੀ ਹੈ ਜੀ ਇਹਦੇ ਨਾਲ ਪਿਸਤਾ। ਦੇਖੋ ਕਿੰਨਾ ਜ਼ਿਆਦਾ ਜੱਚ ਰਿਹਾ, ਬਹੁਤ ਹੀ ਸੋਹਣਾ ਕਲਰ ਲੱਗ ਰਿਹਾ। ਜੇ ਪਿਸਤਾ ਬਾਟਮ ਦੇ ਉੱਪਰ ਆਪਾਂ ਬਲੈਕ ਕੰਮ ਕਰਵਾ ਲਾਂਗੇ, ਓਨਲੀ ਬਲੈਕ, ਤਾਂ ਬਹੁਤ ਜਚਣਾ ਜੀ ਸੂਟ ਨੇ। ਟਾਈ ਐਂਡ ਡਾਈ ਦੁਪੱਟਾ, ਬਹੁਤ ਸੋਹਣਾ ਸੂਟ ਤਿਆਰ ਹੋਣਾ ਬਣ ਕੇ। ਇਹ ਤਾਂ ਬਾਹਲੀਆਂ ਭੈਣਾਂ ਦੀ ਸਾਨੂੰ ਆਏ ਹੋਏ ਸੀ ਜੀ ਸਕਰੀਨਸ਼ਾਟ। ਜਿਹੜੀ ਵੀ ਸਾਡੀ ਭੈਣ ਨੇ ਪਹਿਲਾਂ ਪੇਮੈਂਟ ਪਾਤੀ, ਉਸੇ ਨੂੰ ਦੇ ਦਿਆਂਗੇ ਜੀ। ਇਹ ਸਾਡੇ ਕੋਲੇ ਦੋ ਹੀ ਸੂਟ ਨੇ, ਤੇ ਇੱਕ ਭੈਣ ਨੇ ਪਹਿਲਾਂ ਆਪਣੇ ਤੋਂ ਕਰੀਮ ਨਾਲ ਵੀ ਮੰਗਵਾਇਆ ਜੀ, ਬਲੈਕ ਦੇ ਨਾਲ ਆਫ ਵਾਈਟ, ਇਹ ਵੀ ਬਹੁਤ ਜੱਚ ਰਿਹਾ। ਤੇ ਕੰਮ ਅਸੀਂ ਤੁਹਾਡੀ ਡਿਮਾਂਡ ਦੇ ਅਨੁਸਾਰ, ਤੁਹਾਡੇ ਆਰਡਰ ਦੇ ਅਨੁਸਾਰ ਕਰਾਵਾਂਗੇ। ਬਾਟਮ ਤੇ ਦੁਪੱਟਾ ਵੀ ਤੁਹਾਡੇ ਆਰਡਰ ਦੇ ਅਨੁਸਾਰ ਅਸੀਂ ਤਿਆਰ ਕਰਾਵਾਂਗੇ। ਦੁਪੱਟੇ ਵੀ ਗੁੱਡ ਕੁਆਲਿਟੀ ਦੇ ਮਿਲਣਗੇ ਜੀ ਤੁਹਾਨੂੰ, ਤੇ ਫੈਬਰਿਕ ਵੀ ਗੁੱਡ ਕੁਆਲਿਟੀ ਦਾ ਮਿਲੂਗਾ। ਤੇ ਆਰਡਰ ਤੁਸੀਂ ਕਰ ਸਕਦੇ ਹੋ। ਗਿਆਰਾਂ ਸੌ ਰੁਪਏ 'ਚ ਇਹ ਮੈਚਿੰਗ ਸੂਟ ਹੈ ਜੀ, ਕੰਮ ਵਗੈਰਾ ਤੇ ਦੁਪੱਟਾ ਐਕਸਟਰਾ ਰਹੇਗਾ। ਹਾਂਜੀ, ਆਪਣਾ ਅੱਜ ਦਾ ਅਗਲਾ ਸੂਟ ਰਹੇਗਾ ਬਹੁਤ ਹੀ ਜ਼ਿਆਦਾ ਸੋਹਣਾ ਟੈਬੀ ਲਾਈਨਿੰਗ ਦੇ ਵਿੱਚ, ਜਿਹੜਾ ਕਿ ਗੁੱਡ ਕੁਆਲਿਟੀ ਦਾ ਫੈਬਰਿਕ ਰਹੇਗਾ, ਪਿਓਰ ਲਾਈਨਿੰਗ ਲੱਗ ਕੇ ਬਣੇਗਾ ਜੀ। ਇਹ ਤਾਂ ਇਹਦੀ ਬਹੁਤ ਹੀ ਸੋਹਣੀ ਪ੍ਰਿੰਟਿੰਗ ਵਾਲੀ ਸ਼ਰਟ ਹੈ। ਜਿਹੜਾ ਯੈਲੋ ਹੈ ਜੀ, ਮੈਂਗੋ ਵਾਲਾ ਸ਼ੇਡ ਹੈ, ਬਹੁਤ ਹੀ ਸੋਹਣਾ ਮੈਂਗੋ ਸ਼ੇਡ ਹੈ, ਅੱਖਾਂ ਨੂੰ ਕੂਲ ਕੂਲ ਲੱਗਣ ਵਾਲਾ ਸਾਰਾ ਕਲਰ ਪ੍ਰਿੰਟਿੰਗ ਹੈ ਸੂਟ ਦੀ। ਮੈਨੂੰ ਤਾਂ ਬਹੁਤ ਪਿਆਰਾ ਲੱਗ ਰਿਹਾ। ਤੇ ਨਾਲ ਇਹਦੇ ਪਲੇਨ ਹੈਗੀ ਸੈਲਫ ਦੇ ਵਿੱਚ ਬਾਟਮ, ਥੋੜਾ ਥੋੜਾ ਸੈਲਫ ਹੈ ਜੀ, ਬਹੁਤ ਹੀ ਸੋਹਣਾ ਫੈਬਰਿਕ ਹੈ।
ਦੇਖੋ, ਬਹੁਤ ਸੋਹਣਾ ਮੈਂਗੋ ਸ਼ੇਡ ਹੈ, ਨਾਲ ਇਹਦੇ ਪਿਓਰ ਮਸਲੀਨ ਦਾ ਜੀ ਦੁਪੱਟਾ ਰਹੇਗਾ। ਦੁਪੱਟੇ ਦੀ ਪ੍ਰਿੰਟਿੰਗ ਦੇਖੋ ਤੁਸੀਂ, ਕਿੰਨੀ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈ। ਖੁੱਲਾ ਡੁੱਲਾ ਢਾਈ ਮੀਟਰ ਦਾ ਦੁਪੱਟਾ ਰਹੇਗਾ, ਬਹੁਤ ਸੋਹਣੀ ਪ੍ਰਿੰਟਿੰਗ ਦੇ ਨਾਲ। ਸੌਫਟ ਕੱਪੜਾ, ਬਿਲਕੁਲ ਮਲਾਈ ਵਰਗਾ ਕੱਪੜਾ ਜੀ। ਲਾਈਨਿੰਗ ਲੱਗ ਕੇ ਬਣਨ ਵਾਲਾ ਸੂਟ ਹੈ ਆਪਣਾ, ਪਾਰਟੀ ਵੀਅਰ ਬਹੁਤ ਹੀ ਸੋਹਣਾ ਸੂਟ ਹੈ ਤੇ ਪ੍ਰਾਈਸ ਇਹਦੀ ਰਹੇਗੀ ਪੱਚੀ ਸੌ ਰੁਪਏ। ਹਾਂਜੀ, ਅੱਜ ਦੀ ਵੀਡੀਓ ਦਾ ਆਪਣਾ ਲਾਸਟ ਸੂਟ ਰਹੇਗਾ, ਬਹੁਤ ਹੀ ਸੋਹਣਾ ਅਨੀਅਨ ਸ਼ੇਡ ਦੇ ਵਿੱਚ, ਇਹ ਵੀ ਟਾਈਪੀ ਲਾਈਨਿੰਗ ਦੇ ਵਿੱਚ ਰਹੇਗਾ ਜੀ। ਬਹੁਤ ਹੀ ਜ਼ਿਆਦਾ ਸੋਹਣਾ, ਹੰਡਰਡ ਪਰਸੈਂਟ ਵਿਸਕੋਸ ਦੇ ਵਿੱਚ। ਕਲਰ ਪ੍ਰਿੰਟਿੰਗ ਤੁਸੀਂ ਵੇਖ ਹੀ ਰਹੇ ਹੋ, ਕਿੰਨਾ ਪਿਆਰਾ ਇਹਦਾ ਕਲਰ ਹੈ ਜੀ। ਗਰਮੀ ਦੇ ਹਿਸਾਬ ਨਾਲ ਬਹੁਤ ਹੀ ਸੋਹਣਾ ਲਾਈਨਿੰਗ ਲੱਗ ਕੇ ਬਣਨ ਵਾਲਾ ਪਾਰਟੀ ਵੀਅਰ ਸੂਟ ਰਹੇਗਾ। ਇਹਦੇ ਨਾਲ ਪਲੇਨ ਸੈਲਫ ਦੇ ਵਿੱਚ ਇਸ ਤਰ੍ਹਾਂ ਬਾਟਮ ਰਹੇਗੀ, ਬਿਲਕੁਲ ਲਾਈਟ ਜਿਹਾ ਸੈਲਫ ਹੈ ਜੀ। ਕਲਰ ਬਹੁਤ ਪਿਆਰਾ ਹੈ ਜੀ, ਜਿਸ ਤਰ੍ਹਾਂ ਹੁਣ ਗਰਮੀ ਹੈ, ਬਹੁਤ ਹੀ ਸੋਹਣਾ ਅਨੀਅਨ ਜਿਹਾ ਸ਼ੇਡ ਹੈ। ਇਹੋ ਜਿਹੇ ਕਲਰ ਦੇ ਵਿੱਚ ਰੰਗ ਵੀ ਬਹੁਤ ਸਾਫ਼ ਲੱਗਦਾ। ਨਾਲ ਪਿਓਰ ਮਸਲੀਨ ਦਾ ਬਹੁਤ ਹੀ ਸੋਹਣਾ ਢਾਈ ਮੀਟਰ ਖੁੱਲਾ ਡੁੱਲਾ ਬਾਹਲੇ ਸੋਹਣੇ ਪ੍ਰਿੰਟ ਦਾ ਰਹੇਗਾ ਦੁਪੱਟਾ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਗੁੱਡ ਕੁਆਲਿਟੀ ਦਾ ਫੈਬਰਿਕ ਹੈ ਸਾਰਾ ਤੇ ਲੇਸ ਵਗੈਰਾ ਦੀ ਫਿਨਿਸ਼ਿੰਗ ਦੇ ਕੇ ਬਹੁਤ ਹੀ ਸੋਹਣਾ ਜਿਹੜਾ ਸੂਟ ਹੈ ਆਪਣਾ ਤਿਆਰ ਹੋਣਾ ਜੀ ਬਣ ਕੇ ਪਾਰਟੀ ਵੀਅਰ। ਜਿਹੜੀ ਇਹਦੀ ਕੀਮਤ ਹੈ ਰਹੇਗੀ ਪੱਚੀ ਸੌ ਰੁਪਏ। ਤੇ ਇੱਕ ਮੈਂ ਭੈਣਾਂ ਨੂੰ ਦੱਸ ਦਿਆਂ ਕਿ ਅੱਜ ਜਿੰਨੇ ਵੀ ਸੂਟ ਦਿਖਾਏ ਹੈ, ਸਾਰਿਆਂ ਦੀ ਸ਼ਿਪਿੰਗ ਫ੍ਰੀ ਹੈ ਜੀ ਸਾਰੀਆਂ ਭੈਣਾਂ ਲਈ, ਪੰਜਾਬ ਹਰਿਆਣਾ ਦੇ ਵਿੱਚ, ਬਾਹਰ ਤੇ ਹੋਰ ਸਟੇਟ ਦੇ ਵਿੱਚ ਨਹੀਂ ਹੈਗੀ। ਪੰਜਾਬ ਤੇ ਹਰਿਆਣਾ ਵਾਲੀਆਂ ਭੈਣਾਂ ਲਈ ਸ਼ਿਪਿੰਗ ਹੈ ਜਿਹੜੀ ਅੱਜ ਵਾਲੇ ਵੀਡੀਓ ਦੇ ਸਾਰੇ ਸੂਟਾਂ ਦੀ ਫ੍ਰੀ ਰਹੇਗੀ। ਬਾਕੀ ਹੁਣ ਮੌਸਮ ਦੇ ਹਿਸਾਬ ਨਾਲ ਤੇ ਅੱਗੇ ਜਿਹੜਾ ਆਪਣਾ ਫੰਕਸ਼ਨ ਦਾ ਸੀਜ਼ਨ ਆਉਣ ਵਾਲਾ ਜੀ, ਜੇ ਤੁਸੀਂ ਸਾਡੇ ਤੋਂ ਵਰਕ ਵਾਲੇ ਸੂਟ ਤਿਆਰ ਕਰਵਾਉਣੇ ਆ, ਹੈਂਡ ਵਰਕ ਦੇ, ਸਿਲਕ ਕਰੇਪ ਵਗੈਰਾ 'ਚ, ਉਹ ਸਾਨੂੰ ਹੁਣੇ ਤੋਂ ਹੀ ਆਰਡਰ ਤੁਸੀਂ ਦੇ ਸਕਦੇ ਹੋ, ਤਾਂ ਕਿ ਕਾਰੀਗਰਾਂ ਕੋਲੇ ਜੀ ਮੌਕੇ ਤੇ ਜਾ ਕੇ ਅਕਤੂਬਰ, ਨਵੰਬਰ, ਦਸੰਬਰ ਦੇ ਵਿੱਚ ਰਸ਼ ਬਹੁਤ ਹੋ ਜਾਂਦਾ, ਤਾਂ ਫਿਰ ਟਾਈਮ ਤੇ ਜਿਹੜਾ ਸੂਟ ਹੈ ਉਹ ਤਿਆਰ ਨਹੀਂ ਹੁੰਦੇ। ਬਾਕੀ ਤੁਸੀਂ ਹੁਣ ਤੱਕ ਮੈਨੂੰ ਸੁਣਿਆ, ਮੇਰੀ ਵੀਡੀਓ ਨੂੰ ਵੇਖਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਹੱਸਦੇ ਰਹੋ, ਵਸਦੇ ਰਹੋ, ਸੋਹਣੇ ਸੋਹਣੇ ਰੰਗਾਂ ਦੇ ਸੋਹਣੇ ਸੋਹਣੇ ਸੂਟ ਪਾਉਂਦੇ ਰਹੋ।